ਰੇੜੀ ਫੜੀ ਰੇੜੀ ਫੜੀ ਯੂਨੀਅਨ ਜਿੰਦਾਬਾਦ! ਗਰੀਬਾਂ ਗਰੀਬਾਂ ਦਾ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ! ਗਰੀਬਾਂ ਦਾ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ! ਰੇੜੀ ਫੜੀ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਰੇੜੀ ਫੜੀ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਗਰੀਬਾਂ ਦਾ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ! ਗਰੀਬਾਂ ਦਾ ਧੱਕਾ ਬੰਦ ਕਰੋ, ਬੰਦ ਕਰੋ!
ਅੱਜ ਸ਼ਹਿਰ ਧਾਰੀਵਾਲ ਦੇ ਰੇਹੜੀ ਵਾਲਿਆਂ ਨੇ ਇੱਕ ਮੀਟਿੰਗ ਕੀਤੀ। ਗੱਲਬਾਤ ਦੌਰਾਨ ਵੱਖ-ਵੱਖ ਆਗੂਆਂ ਨੇ ਕਿਹਾ ਕਿ ਟ੍ਰੈਫਿਕ ਦੇ ਅਨੇਕਾਂ ਹੋਰ ਕਾਰਨ ਹਨ, ਅਸੀਂ ਤਾਂ ਨਗਰ ਕੌਂਸਲ ਧਾਰੀਵਾਲ ਵੱਲੋਂ ਖਿੱਚੀ ਗਈ ਯੈਲੋ ਲਾਈਨ ਦੇ ਪਿੱਛੇ ਹੀ ਆਪਣੀਆਂ ਰੇਹੜੀਆਂ ਲਗਾ ਰਹੇ ਹਾਂ। ਇਸ ਮੌਕੇ ਤੇ ਉੱਘੇ ਸਮਾਜ ਸੇਵੀ ਤੇ ਕੈਨੇਡਾ ਦੇ ਨਾਮਵਰ ਕਾਰੋਬਾਰੀ ਜਗਮੋਹਨ ਸਿੰਘ ਮੱਲੀ ਕੈਨੇਡੀਅਨ ਵੀ ਇਹਨਾਂ ਰੇਹੜੀ ਵਾਲਿਆਂ ਦੇ ਹੱਕ ਵਿੱਚ ਉਤਰ ਆਏ ਔਰ ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਕਿ ਇਹਨਾਂ ਨੂੰ ਵੱਖਰੀ ਥਾਂ ਅਲਾਟ ਕੀਤੀ ਜਾਏ। ਇਸ ਮੌਕੇ ਤੇ ਕ੍ਰਿਸਚਨ ਨੈਸ਼ਨਲ ਫਰੰਟ ਦੇ ਪੰਜਾਬ ਯੂਥ ਪ੍ਰਧਾਨ ਬੱਬਾ ਗਿੱਲ ਵੀ ਇਹਨਾਂ ਰੇਹੜੀ ਵਾਲਿਆਂ ਦੀ ਹਮਾਇਤ ਤੇ ਉਤਰ ਆਏ ਤੇ ਕਿਹਾ ਕਿ ਇਹਨਾਂ ਰੇਹੜੀ ਵਾਲਿਆਂ ਨੂੰ ਬੇਵਜ੍ਹਾ ਟਾਰਗੇਟ ਨਾ ਕੀਤਾ ਜਾਏ, ਟ੍ਰੈਫਿਕ ਦੇ ਜੋ ਅਸਲ ਕਾਰਨ ਹਨ ਉਹਨਾਂ ਉੱਪਰ ਕੰਮ ਕਰਕੇ ਸ਼ਹਿਰ ਧਾਰੀਵਾਲ ਦੀ ਟ੍ਰੈਫਿਕ ਦੀ ਸਮੱਸਿਆ ਨੂੰ ਦੂਰ ਕੀਤਾ ਜਾਵੇ।
ਭਾਜੀ, ਮੇਰਾ ਨਾਮ ਲਾਡੀ ਆ, ਲਾਡੀ ਜੂਸਬਾਰ। ਮੈਂ ਧਾਰੀਵਾਲ ਦੇ ਵਿੱਚ ਪਿਛਲੇ ਪੰਦਰਾਂ ਸਾਲਾਂ ਤੋਂ ਕੰਮ ਕਰਦਾ ਆਣ ਡਿਆ ਵਾਂ ਤੇ ਸਾਨੂੰ ਆਪਣੇ ਪ- ਸ਼ਹਿਰ ਦੇ ਪ੍ਰਧਾਨ ਅਸ਼ਵਨੀ ਦੁੱਗਲ ਜੀ, ਉਹਨਾਂ ਨੇ ਸਾਨੂੰ ਪੀਲੀ ਲਕ- ਲਕੀਰ ਮਾਰੀ ਸੀ ਵੀ ਤੁਸੀਂ ਆਪਣੀਆਂ ਰੇੜੀਆਂ ਇਹਦੇ ਪਿੱਛੇ ਰੱਖਣੀਆਂ ਵਾ, ਤੇ ਸਾਰੇ ਪਿਛਲੇ ਦਸ ਦਿਨ ਤੋਂ ਆਪਾਂ ਰੇੜੀਆਂ ਬਿਲਕੁਲ ਪਿੱਛੇ ਲਾ ਕੇ ਖਲੋਤੇ ਆ। ਸ਼ਹਿਰ ਵਿੱਚ ਗੰਨੇ ਵਾਲੀ ਟਰਾਲੀ ਜਾਂ ਕੋਈ ਵੱਡੀ ਗੱਡੀ ਕੋਈ ਵੀ ਲੰਘਦੀ ਆ ਤੇ ਸ਼ਹਿਰ ਵਿੱਚ ਜਾਮ ਲੱਗ ਜਾਂਦਾ ਵਾ, ਜਦ ਕਿ ਕਸੂਰ ਸਾਡਾ ਰੇੜੀ ਫੜੀ ਵਾਲਿਆਂ ਦਾ ਕੱਢਿਆ ਜਾਣ ਡਿਆ ਵਾ ਵੀ ਤੁਹਾਡੇ ਕਰਕੇ ਜਾਮ ਲੱਗਦਾ ਵਾ। ਅਸੀਂ ਸਾਰੇ ਸ਼ਹਿਰ ਵਾਸੀਆਂ ਮਿਲ ਕੇ ਆਪਾਂ ਬਹੁਤ ਵਧੀਆ ਸਾਰੇ ਕੰਮ ਕਰ ਰਹੇ ਹਾਂ, ਠੀਕ ਆ। ਕੇ ਮੌਕੇ ਦਾ ਜਾਇਜ਼ਾ ਲਿਆ ਜਾਏ, ਕੋਈ ਸਾਡੇ ਕਰਕੇ ਜਾਮ ਨਹੀਂ ਲੱਗਦਾ ਸ਼ਹਿਰ ਵਿੱਚ, ਠੀਕ ਆ। ਅਸੀਂ ਜਿੱਥੇ ਵੀ ਹੈਗੇ ਆ ਬਹੁਤ ਵਧੀਆ ਢੰਗ ਨਾਲ ਆ। ਜਿਹੜੇ ਪੱਕੀਆਂ ਦੁਕਾਨਾਂ ਵਾਲੇ ਆ, ਇਹਨਾਂ ਨੇ ਦਸ ਦਸ ਪੰਦਰਾਂ ਪੰਦਰਾਂ ਫੁੱਟ ਬਾਹਰਲੇ ਬੰਨੇ ਕਬਜ਼ਾ ਕੀਤਾ ਵਾ, ਠੀਕ ਆ ਜੀ। ਇਹਨਾਂ ਵੱਲ ਕੋਈ ਨਹੀਂ ਵੇਖਦਾ, ਮਾੜੇ ਬੰਦੇ ਵੱਲ ਹਰ ਕੋਈ ਆਂਦਾ ਵਾ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਅੱਗੇ ਬੇਨਤੀ ਕਰਦੇ ਆ ਕਿ ਸਾਡੇ ਅਸੀਂ ਜਿੱਥੇ ਵੀ ਹੈਗੇ ਆ, ਸਾਡਾ ਕੋਈ ਕਸੂਰ ਨਾ ਕੱਢਣ। ਸਾਡੇ ਇੱਕ ਇੱਕ ਬੰਦੇ ਪਿੱਛੇ ਚਾਰ ਚਾਰ ਬੰਦੇ ਰੋਟੀ ਖਾਣ ਡੇ ਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਪ੍ਰਧਾਨ ਸਾਹਿਬ ਨੂੰ ਬੇਨਤੀ ਕਰਦੇ ਵੀ ਜੋ ਤੁਸੀਂ ਸਾਨੂੰ ਜਗ੍ਹਾ ਦਿੱਤੀ, ਅਸੀਂ ਉੱਥੇ ਆ ਤੇ ਜਿਹੜਾ ਜਾਮ ਆ ਸਾਡੇ ਕਰਕੇ ਨਹੀਂ ਲੱਗਦਾ, ਠੀਕ।
ਕਾਰਨ ਇਹ ਵਾ ਕਿ ਸਰ, ਆਪਾਂ ਰੇੜੀਆਂ ਫੜੀਆਂ ਜੋ ਕਿ ਪੀਲੀ ਲਕੀਰ ਤੋਂ ਪਿੱਛੇ ਲਾਈਆਂ, ਜੋ ਕਿ ਕਮੇਟੀ ਘਰ ਵਾਲਿਆਂ ਨੇ ਸਾਨੂੰ ਕਿਹਾ ਵਾ, ਪ੍ਰਧਾਨ ਦੁੱਗਲ ਨੇ। ਅਸੀਂ ਉੱਦਾਂ ਹੀ ਉਹਨਾਂ ਦੇ ਕਹਿਣ ਅਨੁਸਾਰ ਹੀ ਚੱਲ ਰਹੇ ਆ। ਫਿਰ ਵੀ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਵਾ ਤੇ ਇਹ ਸਾਡੇ ਨਾਲ ਧੱਕਾ ਨਾ ਕੀਤਾ ਜਾਵੇ। ਰੇੜੀ ਫੜੇ ਜਿਹੜੇ ਰੋਟੀ ਖਾ ਰਹੇ ਆ, ਰੋਟੀ ਲੱਗੀ ਆ ਤੇ ਲੱਗੀ ਰਵੇ। ਇੱਕ ਦੁਕਾਨ ਤੇ ਦੋ ਦੋ ਤਿੰਨ ਤਿੰਨ ਨੌਕਰ ਲੱਗੇ ਆ, ਹਰੇਕ ਦਾ ਟੱਬਰ ਭਰ ਲਿਆ ਵਾ, ਤੇ ਇਸ ਕਰਕੇ ਉਹਨਾਂ ਨੂੰ ਇੱਥੇ ਲੱਗੇ ਰਹਿਣ ਦੇਣ। ਉਹ ਪਿੱਛੇ ਆ, ਜੇਕਰ ਉਹ ਅੱਗੇ ਆਂਦੇ ਆ, ਪੀਲੀ ਲੀਕ ਤੋਂ ਅੱਗੇ ਆਂਦੇ ਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਨਹੀਂ ਤੇ ਉਹਨਾਂ ਨੂੰ ਉੱਥੇ ਲੱਗੇ ਰਹਿਣ ਦੇਣ। ਇਹ ਸਾਰੇ ਕਹਿੰਦੇ ਆ, ਕਦੀ ਕੋਈ ਬਿਆਨ ਦੇ ਦਿੰਦਾ ਵਾ ਕਿ ਇਹਨਾਂ ਨੂੰ ਚੁਕਾਇਆ ਜਾਣ, ਕਦੀ ਕੋਈ ਦੇ ਦਿੰਦਾ ਵਾ, ਤੇ ਇਹ ਗਲਤ ਗੱਲ ਵਾ।
ਤੇ ਗੱਡੀਆਂ ਵਾਲੇ ਲਾ ਜਾਂਦੇ ਅੱਗੇ, ਪਰ ਅਸੀਂ ਤਾਂ ਆਪ ਪਿੱਛੇ ਹੈਗੇ, ਅਸੀਂ ਪੀਲੀ ਲਾਈਨ ਤੋਂ ਪਿੱਛੇ ਆ। ਸਾਡੇ ਅੱਗੇ ਵੀ ਗੱਡੀ ਵਾਲੇ ਆ ਜਾਣ, ਅੱਗੇ ਲਾ ਦਿੰਦੇ ਆ, ਜਾਮ ਉਹ ਲਾਉਂਦੇ, ਅਸੀਂ ਫਿਰ ਵੀ ਉਹਨਾਂ ਨੂੰ ਕੁਛ ਨਹੀਂ ਕਹਿੰਦੇ ਅਸੀਂ ਤਾਂ।
ਦੇਖੋ, ਗੱਲ ਇੱਦਾਂ ਵੀ ਕੋਈ ਏਡਾ ਵੱਡਾ ਗੰਭੀਰ ਮਸਲਾ ਨਹੀਂ ਹੈਗਾ, ਇਹ ਮਸਲਾ ਇਹਦਾ ਹੱਲ ਹੋ ਸਕਦਾ ਆ। ਮੈਂ ਇੱਕ ਬੜੇ ਫਖਰ ਦੇ ਨਾਲ ਗੱਲ ਕਹਿਣੀ ਚਾਹੁੰਦਾ ਆ ਵੀ ਅਸੀਂ ਗੁਰਦਾਸਪੁਰ ਦੇ ਵਿੱਚ ਤਿੰਨ ਕਮਿਊਨਿਟੀਆਂ ਵੱਡੇ ਪੱਧਰ ਦੇ ਉੱਤੇ ਬੜੇ ਅਸਰ ਰਸੂਖ ਨਾਲ ਰਹਿ ਰਹੇ ਹਾਂ, ਕ੍ਰਿਸਚਨ, ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ। ਬਾਹਰ ਇੰਨੇ ਕੁਝ ਹੋਇਆ, ਪਰ ਸਾਡੇ ਜ਼ਿਲ੍ਹੇ ਦੇ ਵਿੱਚ ਇੱਦਾਂ ਦੀ ਕੋਈ ਇੱਕ ਦੂਜੇ ਦੇ ਨਾਲ ਕੋਈ ਸ਼ਰਾਰਤ ਨਹੀਂ ਗੀ ਹੋਈ। ਦੂਜੀ ਬੇਨਤੀ ਇਹ ਆ ਵੀ ਜੇ ਹੁਣ ਅਸੀਂ ਕੋਈ ਟਾਰਗੇਟ ਕਿਸੇ ਨੂੰ ਬਣਾਵਾਂਗੇ ਨਾ, ਪਿੰਡਾਂ ਜਾਂ ਸ਼ਹਿਰਾਂ ਦਾ ਮਸਲਾ, ਤੇ ਸ਼ਹਿਰਾਂ ਦੇ ਤਾਲਮੇਲ ਦੇ ਨਾਲ ਤੇ ਪਿੰਡਾਂ ਦੇ ਸ਼ਾ ਤਾਲਮੇਲ ਦੇ ਨਾਲ ਕਾਰੋਬਾਰ ਚੱਲਦੇ ਨੇ। ਜੇ ਪਿੰਡਾਂ ਦੇ ਵਿੱਚੋਂ ਲੋਕ ਆਣ ਕੇ ਗਰੋਸਰੀ ਨਹੀਂ ਕਰਨਗੇ, ਸੌਦੇ ਨਹੀਂ ਖਰੀਦਣਗੇ, ਤੇ ਸਾਡੇ ਸ਼ਹਿਰਾਂ ਵਾਸੀਆਂ ਦਾ ਕੰਮ ਕਿੱਦਾਂ ਚੱਲੂਗਾ? ਇਹ ਮੁੱਦਾ ਨਹੀਂ ਗਾ, ਮੁੱਦਾ ਆ ਵੀ ਇਹਨਾਂ ਗਰੀਬਾਂ ਵਿਚਾਰਿਆਂ ਨੂੰ ਜਗ੍ਹਾ ਦਿੱਤੀ ਜਾਵੇ। ਮੈਂ ਸਰਕਾਰ ਅਗਾੜੀ ਬੇਨਤੀ ਕਰਦਾ ਆ ਵੀ ਇਹਨਾਂ ਨੂੰ ਕੋਈ ਢੁਕਵੀਂ ਜਗ੍ਹਾ ਦਿੱਤੀ ਜਾਵੇ, ਤੇ ਜੇ ਨਹੀਂ ਤਾਂ ਮਿੱਲ ਦੀ ਜਗ੍ਹਾ ਇੰਨੀ ਪਈ ਆ, ਤੇ ਇਹੋ ਹੀ ਇਹਦਾ ਟੈਂਡਰ ਕੱਢਿਆ ਜਾਵੇ ਤੇ ਵਿਚਾਰੇ ਗਰੀਬ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਜਗ੍ਹਾ ਖਰੀਦ ਲੈਣ। ਸੋ ਮਸਲਾ ਜਿਹੜਾ ਆ, ਇਹਨਾਂ ਨੂੰ ਪੱਕੀਆਂ ਦੁਕਾਨਾਂ ਦਿੱਤੀਆਂ, ਜਿਸ ਤਰ੍ਹਾਂ ਅੱਗੇ ਲੰਗਾਹ ਮਾਰਕੀਟ ਬਣੀ ਆ, ਇੱਦਾਂ ਕੋਈ ਸਬਜ਼ੀ ਦੀ ਨੇੜੇ ਢੁਕਵੀਂ ਮਾਰਕੀਟ ਬਣਾਈ ਜਾਵੇ। ਸਰਕਾਰ ਕੋਲ ਬਥੇਰੀਆਂ ਜਗ੍ਹਾ ਨੇ। ਅਸੀਂ ਤਾਂ ਸਰਕਾਰ ਨੂੰ ਹੀ, ਪ੍ਰਸ਼ਾਸਨ ਨੂੰ ਹੀ ਬੇਨਤੀ ਕਰਨੀ ਆ ਨਾ ਤੇ ਭਈ ਇਹਨੂੰ ਕੀਤਾ ਜਾਵੇ। ਬਾਕੀ ਜਿਹੜੇ ਨਾ ਧਾਰੀਵਾਲ ਵਾਲੇ ਵਾਸੀ ਬਹੁਤ ਚੰਗੇ ਲੋਕ ਨੇ, ਇੱਦਾਂ ਦਾ।
ਮੈਂ ਬੱਬਾ ਗਿੱਲ ਧਾਰੀਵਾਲ ਤੋਂ, ਸੀ ਐਨ ਐਫ ਯੂਥ ਦਾ ਪ੍ਰੈਜ਼ੀਡੈਂਟ ਪੰਜਾਬ। ਇਹ ਦੋ ਕੁ ਦਿਨ ਪਹਿਲਾਂ ਵੀ ਕੁਝ ਮਸਲਾ ਉੱਠਿਆ ਸੀ ਵੀ ਇੱਥੇ ਮਤਲਬ ਵੀ ਰੇਹੜੀ ਫੜੀ ਵਾਲਿਆਂ ਨੂੰ ਔਰ ਕੁਝ ਦੁਕਾਨਦਾਰਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਸੀ ਕੁਝ ਲੋਕ, ਔਰ ਰਾਤੀ ਹੀ ਸਾਡੇ ਸੰਪਰਕ ਦੇ ਵਿੱਚ ਦੁਕਾਨਦਾਰ ਵੀਰ ਆਏ ਔਰ ਇਹਨਾਂ ਨਾਲ ਗੱਲਬਾਤ ਕੀਤੀ, ਕਿਉਂਕਿ ਜਿਹੜਾ ਰੜੀ ਫੜੇ ਵਾਲਿਆਂ ਤੇ ਦੁਕਾਨਦਾਰਾਂ ਨੂੰ ਸਾਡੇ ਹਲਕਾ ਇੰਚਾਰਜ ਜਗਰੂਪ ਸਿੰਘ ਸੇਖਵਾਂ ਜੀ ਨੇ ਇੱਕ ਹਫ਼ਤਾ ਪਹਿਲਾਂ ਹੀ ਆਲਾ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਕੇ ਆਖ ਦਿੱਤਾ ਹੋਈ ਵੀ ਸ਼ਹਿਰ ਦੀ ਸਮੱਸਿਆ ਦਾ ਹੱਲ ਆ ਜਿਹੜਾ ਤੇ ਪਿੱਛੇ ਪਿੱਛੇ ਕਰ ਲਓ, ਤੇ ਉੱਦਾਂ ਹੀ ਰੇਹੜੀ ਫੜੀ ਵਾਲਿਆਂ ਨੇ ਉਹਨਾਂ ਹਲਕਾ ਇੰਚਾਰਜ ਦੇ ਕਹਿਣ ਤੇ, ਜਗਰੂਪ ਸਿੰਘ ਸੇਖਵਾਂ, ਅਸ਼ਵਨੀ ਦੁੱਗਲ ਦੀ ਦੇ ਕਹਿਣ ਤੇ ਪੀਲੀ ਲਕੀਰ ਦੇ ਪਿੱਛੇ ਪਿੱਛੇ ਕਰ ਲਿਆ। ਬਾਕੀ ਜੋ ਵੀ ਲੋਕਾਂ ਨੂੰ ਕੋਈ ਸਮੱਸਿਆ ਆਂਦੀ ਆ, ਉਹ ਕੁਝ ਆ ਵੀ ਟਰਾਲੀਆਂ ਵਗੈਰਾ ਗੰਨਿਆਂ ਦੀਆਂ, ਔਰ ਜੇ ਵੇਖਿਆ ਜਾਏ ਪੁਲਿਸ ਪ੍ਰਸ਼ਾਸਨ ਆਪਣਾ ਤਨਦੇਹੀ ਨਾਲ ਕੰਮ ਕਰ ਰਹੇ ਆ, ਔਰ ਨਗਰ ਕੌਂਸਲ ਵੀ, ਨਗਰ ਕੌਂਸਲ ਧਾਰੀਵਾਲ ਵੀ, ਜਿੰਨੇ ਵੀ ਸਫਾਈ ਯੂਨੀਅਨ ਆ, ਆਪਣੀ ਤਨਦੇਹੀ ਨਾਲ ਕੰਮ ਕਰ ਰਹੇ ਆ। ਔਰ ਜਿਹੜੇ ਲੋਕ ਉਹਨਾਂ ਦੇ ਉੱਤੇ ਆਰੋਪ ਲਾਉਂਦੇ ਨੇ, ਉਹਨਾਂ ਨੂੰ ਵੀ ਇਹ ਦੱਸਣਾ ਚਾਹੁੰਦੇ ਆ ਵੀ ਸਫਾਈ ਸੇਵਕ ਜਿੰਨੇ ਵੀ ਆ, ਸੈਂਟਰੀ ਇੰਸਪੈਕਟਰ, ਈਓ ਸਾਹਿਬ ਜਿੱਥੇ ਵੀ ਉਹਨਾਂ ਦੀ ਡਿਊਟੀ ਲਾਉਂਦੇ ਆ, ਬੜੀ ਵਧੀਆ ਡਿਊਟੀ ਨਿਭਾ ਰਹੇ ਨੇ। ਕਿਉਂਕਿ ਅੱਜ ਜਿੰਨੇ ਵੀ ਇੱਥੇ ਇਕੱਠੇ ਹੋਏ ਆ, ਅਸੀਂ ਧਾਰੀਵਾਲ ਦੇ ਵਾਸੀ ਆ, ਸ਼ਹਿਰ ਵਾਸੀ ਜਿੰਨੇ ਵੀ ਆ, ਅਸੀਂ ਇਕੱਠੇ ਆ। ਅਸੀਂ ਹਮੇਸ਼ਾ ਵਸਾਨ ਦੀ ਗੱਲ ਕਰਾਂਗੇ, ਉਜਾੜਨ ਦੀ ਗੱਲ ਨਹੀਂ ਕਰਾਂਗੇ, ਕਿਉਂਕਿ ਰੋਜ਼ਗਾਰ ਦਾ ਮਸਲਾ ਆ। ਇਹ ਰੋਜ਼ ਹੀ ਖੂਹਾ ਖੋਰਦੇ ਨੇ ਤੇ ਰੋਜ਼ ਪਾਣੀ ਪੀਂਦੇ ਨੇ।
ਜਦੋਂ ਲੋਕ ਰਜਾਈਆਂ 'ਚ ਸੁੱਤੇ ਹੁੰਦੇ ਨੇ, ਉਦੋਂ ਇਹ ਸਵੇਰੇ ਚਾਰ ਵਜੇ ਤੜਕਸਾਰ ਧੂੜਾਂ ਦੇ ਵਿੱਚ, ਮੰਡੀਆਂ 'ਚ, ਦੁਕਾਨਾਂ 'ਚ ਆਪਣੇ ਬੱਚੇ ਪਾਲਣ ਵਾਸਤੇ ਨਿਕਲਦੇ ਨੇ। ਇਸ ਲਈ ਇਹਨਾਂ ਨੂੰ ਉਜਾੜਿਆ ਨਾ ਜਾਏ, ਇਹਨਾਂ ਨੂੰ ਵਸਾਉਣ ਦੀ ਗੱਲ ਕਰੀਏ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਚੇਅਰਮੈਨ, ਉਹ ਹਲਕਾ ਇੰਚਾਰਜ ਵਾਲੇ ਸਾਡੇ ਤ- ਕਾਦੀਆਂ ਹਲਕੇ ਦੇ, ਉਹ ਆਏ ਸੀ ਕਮੇਟੀ ਘਰ। ਥੋੜ੍ਹੀ ਜਿਹੀ ਮੁਸ਼ਕਲ ਸ਼ਹਿਰ 'ਚ ਆਈ ਸੀ, ਉਹ ਇਸ ਕਰਕੇ ਕਿ ਸਰਦੀਆਂ ਦਾ ਮੌਸਮ ਸੀ, ਹਰ ਕੋਈ ਬੰਦਾ ਜਿਹੜਾ ਮੋਟਰਸਾਈਕਲ ਦੀ ਬਜਾਏ ਗ- ਗੱਡੀ ਲੈ ਕੇ ਆਉਂਦਾ ਸੀ, ਜਿਹਦੇ ਨਾਲ ਟਰੈਫਿਕ ਸਮੱਸਿਆ ਪੈ ਗਈ। ਬਾਕੀ ਚਲੋ ਜੇ ਕੋਈ ਸਾਡੇ ਦੁਕਾਨਦਾਰ ਵੀਰਾਂ ਨੇ, ਭੈਣ ਭਰਾਵਾਂ ਨੇ ਕੋਈ ਮਾੜਾ ਮੋਟਾ ਕਬਜ਼ਾ ਅਗਾੜੀ ਕੀਤਾ ਸੀ ਜਾਂ ਅਗਾੜੀ ਉਹਨਾਂ ਦੀਆਂ ਦੁਕਾਨਾਂ ਵਧੀਆਂ, ਉਹਨਾਂ ਨੇ ਜਿੱਦਾਂ ਦਾ ਸੇਖਵਾਂ ਸਾਹਿਬ ਨੇ ਕਿਹਾ ਉਸ ਦਿਨ ਦੀਆਂ ਉਹਨਾਂ ਨੇ ਆਪਣੀਆਂ ਜਿਹੜੀਆਂ ਨੇ, ਜਿੱਥੇ ਉਹ ਪੀਲੀ ਲਾਈਨ ਉਹਨਾਂ ਨੂੰ ਇੱਕ ਮਾਰਕ ਦਿੱਤਾ ਸੀ, ਉਹ ਤੋਂ ਪਿੱਛੇ ਚਲ ਗਏ ਆ ਔਰ ਜਿਹੜੇ ਉਹ ਆਪਣਾ ਰੋਜੀ ਰੋਟੀ ਕਮਾ ਰਹੇ ਆ, ਅਸੀਂ ਉਹਨਾਂ ਦੇ ਨਾਲ ਆ, ਬਿਲਕੁਲ ਸਾਥ ਨਾਲ ਖੜ੍ਹੇ ਆ, ਕਿਉਂਕਿ ਅਸੀਂ ਧੱਕਾ ਨਹੀਂ ਹੋਣ ਦੇਵਾਂਗੇ। ਇਹ ਆਮ ਆਦਮੀ ਪਾਰਟੀ ਸਰਕਾਰ ਆਮ ਬੰਦੇ ਆਮ ਬੰਦੇ ਦੀ ਸਰਕਾਰ ਆ ਤੇ ਆਮ ਪਾਰਟੀ ਆ, ਇਸ ਕਰਕੇ ਜਿਹੜਾ ਇਹਨਾਂ ਨਾਲ ਬਿਲਕੁਲ ਧੱਕਾ ਨਹੀਂ ਹੋਏਗਾ ਤੇ ਇਸੇ ਤਰ੍ਹਾਂ ਹੀ ਜਿਹੜਾ ਇਹਨਾਂ ਦੇ ਜਿੱਦਾਂ ਰੁਜ਼ਗਾਰ ਲੱਗੇ ਲੱਗੇ ਰਹਿਣਗੇ।
ਮੈਂ ਬਲਜਿੰਦਰ ਸਿੰਘ ਗਿੱਲ, ਸੁਪਰਡੈਂਟ ਸੈਨੀਟੇਸ਼ਨ, ਨਗਰ ਕੌਂਸਲ ਧਾਰੀਵਾਲ। ਸਾਨੂੰ ਆਏ ਦਿਨ ਸ਼ਿਕਾਇਤਾਂ ਮਿਲਦੀਆਂ ਟ੍ਰੈਫਿਕ ਦੀਆਂ, ਦੁਕਾਨਦਾਰਾਂ ਵੱਲੋਂ, ਰੇ ਰੇਹੜੀਆਂ ਵਾਲਿਆਂ ਵੱਲੋਂ। ਜਦੋਂ ਸੇਲ ਆਪਣੇ ਸੇਲ ਕਰਦੇ ਆ ਰੇਹੜੀਆਂ ਵਾਲੇ ਤੇ ਉਹ ਰੋਡ ਦੇ ਵਿੱਚ ਆ ਜਾਂਦੇ ਆ, ਠੀਕ ਆ। ਲਾਈਨ ਲਾਈਨ ਪੱਟੀ ਲਾਈਨ ਲਾਈ ਆ, ਯੈਲੋ ਲਾਈਨ, ਫਿਰ ਵੀ ਉਹ ਕਿਸੇ ਵੇਲੇ ਅੱਗੇ ਆ ਜਾਂਦੇ, ਉਹਦੇ ਨਾਲ ਟ੍ਰੈਫਿਕ ਜਾਮ ਲੱਗਦਾ ਆ, ਠੀਕ ਹੈ ਜੀ। ਦੂਜਾ, ਸਾਡੇ ਵੱਲੋਂ ਡੇਲੀ ਰੂਟੀਨ ਦੇ ਵਿੱਚ ਲੋਕਾਂ ਨੂੰ ਹਦਾਇਤ ਕੀਤੀ ਜਾਂਦੀ ਆ ਵੀ ਆਪਣਾ ਸਮਾਨ ਜਿਹੜਾ ਇਹਨੂੰ ਆਪ- ਆਪਣੇ ਅੰਦਰ ਰੱਖੋ। ਫਿਰ ਵੀ ਸਮੇਂ-ਸਮੇਂ ਤੇ ਸਾ- ਅਸੀਂ ਉਹਨਾਂ ਨੂੰ ਪਿਛਾਂਹ ਕਰਾਉਂਦੇ ਆ, ਜਿੱਥੇ ਲੋੜ ਪੈਂਦੀ ਨਹੀਂ ਆਪਾਂ ਚੁੱਕ ਕੇ ਵੀ ਲਿਆਉਂਦੇ ਆ। ਕਾਰਨ ਆ ਜੀ, ਇੱਕ ਤਾਂ ਚਲੋ ਇੰਕਰੋਚਮੈਂਟ ਦਾ ਥੋੜ੍ਹੀ ਬਹੁਤੀ ਕੋਈ ਦੁਕਾਨਦਾਰ ਕਰਦੇ ਆ, ਅਸੀਂ ਉਹ ਮੌਕੇ ਤੇ ਰਿਮੂਵ ਕਰਾਉਂਦੇ ਆ। ਦੂਜਾ, ਪਾਰਕਿੰਗ ਚਾਹੀਦੀ ਜਗ੍ਹਾ ਜਗ੍ਹਾ ਤੇ, ਉਹ ਅਵੇਲੇਬਿਲਟੀ ਨਹੀਂ ਹੈਗੀ ਪਾਰਕਿੰਗ ਦੀ। ਜਿਹੜੇ ਦੁਕਾਨ ਦੁਕਾਨ ਤੋਂ ਸੌਦਾ ਲੈਣ ਆਉਂਦੇ ਕੋਈ ਵੀ ਰਾਹਗੀਰ, ਉਹਨਾਂ ਨੇ ਕਾਰ, ਮੋਟਰਸਾਈਕਲ, ਸਕੂਟਰ ਉਹ ਤਾਂ ਲਾ ਕੇ ਦੁਕਾਨ ਤੋਂ ਸੌਦਾ ਲੈਣਾ ਹੀ ਆ ਨਾ। ਇੱਕ ਪਾਰਕਿੰਗ ਦੀ ਸਮੱਸਿਆ ਕਰਕੇ ਵੀ ਟ੍ਰੈਫਿਕ ਜਾਮ ਲੱਗਦਾ।
ਸਰ, ਇਸ ਨੂੰ ਲੈ ਕੇ ਨਗਰ ਕੌਂਸਲ ਧਾਰੀਵਾਲ ਵੱਲੋਂ ਅਗਲੇ ਟਾਈਮ 'ਚ ਕੋਈ ਉਪਰਾਲੇ ਕੀਤੇ ਜਾ ਰਹੇ?
ਸਾਡੀ ਰੈਗੂਲਰ ਚੱਲਦੀ ਰਹੇਗੀ ਮੁਹਿੰਮ।
ਠੀਕ ਹੈ ਜੀ।